ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਟੀਵੀ ਚੈਨਲ ਔਰ ਮੈਂ Avtar nandpuri। ਕਹਿੰਦੇ ਧੀਆਂ ਤੇ ਦਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ। ਸੋ ਅੱਜ ਤੀਆਂ ਦਾ ਜਿਹੜਾ ਦਿਨ ਆ ਉਹ ਮਨਾਇਆ ਜਾ ਰਿਹਾ ਵਾ ਗੋਲਡਨ ਹੱਟ ਜੀਟੀ ਰੋਡ ਦੇ ਉੱਤੇ। ਇਹ ਜਿਹੜਾ ਰਾਣਾ ਜੀ ਦਾ ਹੋਟਲ ਹੈ ਗੋਲਡਨ ਹੱਟ, ਬਹੁਤ ਵਧੀਆ ਪ੍ਰੋਗਰਾਮ ਜਿਹੜਾ ਤੀਆਂ ਦਾ ਕੀਤਾ ਗਿਆ। ਬਹੁਤ ਸਾਰੇ ਬਲੌਗਰ ਨੇ ਜਿਹੜੇ ਉਹ ਆਏ ਹੋਏ ਨੇ YouTube ਦੇ ਉੱਤੇ, ਕਿਉਂਕਿ ਦੁਨੀਆ ਜਦੋਂ ਹੁਣ ਨੈੱਟ ਦੇ ਨਾਲ ਜੁੜ ਗਈ, ਆਪਦੇ ਆਪ ਕਿਵੇਂ ਪਰਫਾਰਮੈਂਸ ਕਿਵੇਂ ਕਿਵੇਂ ਜਿਹੜੀ ਆ ਉਹਨਾਂ ਦੀ ਤਰੱਕੀ ਹੋਈ ਆ, ਉਹਨਾਂ ਦੇ ਨਾਲ ਸਾਡੇ ਨਾਲ ਸਵਿਤਾ ਜੀ ਨੇ ਜਲੰਧਰ ਤੋਂ। ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਸਵਿਤਾ ਜੀ, ਕਿਵੇਂ ਆਏ ਤੁਸੀਂ ਰੀਲਾਂ ਰਾਹੀਂ, YouTube ਰਾਹੀਂ, ਫੇਸਬੁੱਕ ਰਾਹੀਂ, ਕਿਵੇਂ ਇਸ ਮੀਡੀਆ ਦੇ ਵਿੱਚ ਲੋਕਾਂ ਦੇ ਵਿੱਚ ਚਰਚਿਤ ਹੋਏ?
ਸਰ, ਵੈਸੇ ਬੇਸਿਕਲੀ ਮੈਂ ਜਲੰਧਰ ਤੋਂ ਹਾਂ ਤੇ ਮੈਂ ਥੀਏਟਰ ਆਰਟਿਸਟ ਹਾਂ। ਜਦੋਂ ਇਹ ਰੀਲਾਂ ਦਾ ਜ਼ਮਾਨਾ ਨਹੀਂ ਸੀ, ਉਦੋਂ ਮੈਂ ਪੰਜਵੀਂ ਕਲਾਸ 'ਚ ਪੜ੍ਹਦੀ ਹੁੰਦੀ ਸੀ।
ਹੂੰ ਹੂੰ
ਉਸ ਤੋਂ ਬਾਅਦ ਥੀਏਟਰ, ਪੰਜਾਬੀ ਇੰਡਸਟਰੀ ਦੇ ਵਿੱਚ Song shoot ਕੀਤੇ, ਪੰਜਾਬੀ ਫੀਚਰ ਮੂਵੀ ਵੀ ਕੀਤੀ ਬੱਤਰਾ ਪ੍ਰੋਡਕਸ਼ਨ ਜੀ ਨਾਲ ਤੇ ਵੈਬ ਸੀਰੀਜ਼ ਹੈ।
ਰਾਜਨ ਬੱਤਰਾ ਜੀ ਨਾਲ?
ਹਾਂਜੀ ਹਾਂਜੀ, ਰਾਜਨ ਬੱਤਰਾ ਜੀ, ਕਪਿਲ ਬੱਤਰਾ ਸਰ ਹੁਣਾਂ ਨਾਲ, ਠੀਕ ਹੈ, ਲੀਡ ਤੇ ਮੂਵੀ ਕੀਤੀ ਮੈਂ। ਤੇ ਉਸ ਤੋਂ ਬਾਅਦ ਇਹ ਰੀਲਾਂ ਵਾਲਾ ਸ਼ੌਂਕ ਪੈ ਗਿਆ ਆਪਣੇ ਆਪ ਨੂੰ ਖੁਸ਼ ਰੱਖਣ ਵਾਸਤੇ ਥੋੜਾ ਜਿਹਾ ਕਿ ਨਹੀਂ ਹੁਣ ਕੰਮ ਤਾਂ ਇੰਨਾ ਹੈ ਵੀ ਨਹੀਂ ਜੇ ਕਹੀਏ ਤਾਂ ਕੰਟੀਨਿਊਸਲੀ ਹੈਗਾ, ਕਿਉਂਕਿ ਨਏ ਚਿਹਰਿਆਂ ਨੂੰ ਮੌਕਾ ਨਹੀਂ ਮਿਲਦਾ, ਰਹਿ ਵੀ ਨਹੀਂ ਸਕਦਾ।
ਓਕੇ। ਹੂੰ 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 ਘਰੇ ਬੰਦਾ ਵਿਹਲਾ ਰਹਿ ਵੀ ਨਹੀਂ ਸਕਦਾ।
ਵੈਸੇ ਮੈਂ ਮੇਕਅਪ ਆਰਟਿਸਟ ਹਾਂ, ਬਟ ਉੱਥੇ ਵੀ ਸਟਾਫ ਹੁੰਦਾ ਤਾਂ ਮੈਂ ਕਿੰਨਾ ਕੀ ਕੁਝ ਕਰ ਸਕਦੀ ਹਾਂ, ਹੈ ਨਾ, ਤਾਂ ਕਰਕੇ ਸਲੂਨ ਦੇ ਵਿੱਚ ਬਾਕੀ ਫਿਰ ਉਧਰੋਂ ਹੌਲੀ ਹੌਲੀ ਕਰਦੇ ਹੁਣ ਇੱਥੇ ਤੱਕ ਪਹੁੰਚੇ ਹੋਏ ਆ।
ਹੂੰ ਸ਼ੁਰੂਆਤ ਕਦੋਂ ਹੋਈ, ਕਿਹੜੇ ਸੰਨ 'ਚ ਹੋਈ, ਕੀ ਕੀਤਾ, ਕੀ ਤੁਹਾਨੂੰ ਇੱਕ ਉਤਸ਼ਾਹ ਜਿਹਾ ਮਿਲਿਆ?
ਸਰ, ਮੈਂ ਫਿਫਥ ਕਲਾਸ 'ਚ ਸੀਗੀ ਉਦੋਂ ਜਦੋਂ ਮੈਂ ਥੀਏਟਰ ਕਰਨਾ ਸਟਾਰਟ ਕੀਤਾ। ਉਸ ਤੋਂ ਪਹਿਲਾਂ ਤਾਂ ਮੈਨੂੰ ਇਹੀ ਹੈ ਕਿ ਮੇਰੇ ਦਿਮਾਗ 'ਚ ਇੱਕ ਚੁੱਲ ਸੀਗੀ, ਜਿਹਨੂੰ ਆਪਾਂ ਕਹਿ ਦਿੰਦੇ ਕਿ ਨਹੀਂ ਵੀ ਮੈਂ ਜੀ ਟੀਵੀ 'ਤੇ ਆਉਣਾ।
ਹੂੰ
ਮੈਨੂੰ ਨਹੀਂ ਸੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ, ਕੀ ਪੰਜਾਬੀ ਇੰਡਸਟਰੀ ਆ, ਕੀ ਫਿਲਮਾਂ ਆ। ਬਸ ਮੈਨੂੰ ਇਹ ਕਿ ਟੀਵੀ 'ਤੇ ਆਉਣਾ ਆ, ਸੋਹਣੀ ਬਣ ਕੇ ਰਹਿਣਾ ਆ, ਲੋਕੀ ਮੈਨੂੰ ਪਸੰਦ ਕਰਨ, ਮੇਰਾ ਕੰਮ ਨੂੰ ਪਸੰਦ ਕਰਨ, ਮੈਂ ਐਕਟਿੰਗ ਕਰਾਂ, ਠੀਕ ਹੈ, ਮੈਨੂੰ ਅਵਾਰਡਸ ਮਿਲਣ, ਬਸ ਮੈਨੂੰ ਉਹ ਚੀਜ਼ ਦਾ ਹੈਗਾ।
ਇਹਦੇ 'ਚ ਕੋਈ ਸ਼ੱਕ ਨਹੀਂ, ਕੁੜੀ ਬਹੁਤ ਸੋਹਣੀ ਆ। ਸੋ ਜਦੋਂ ਤੁਸੀਂ ਹੁਣ ਮੈਰਿਡ ਹੋ ਜਾਂ ਅਨਮੈਰਿਡ?
ਅਨਮੈਰਿਡ ਹੈ
ਅਨਮੈਰਿਡ ਹੋ। ਕਿੱਥੇ ਤੱਕ ਪੜ੍ਹੇ ਹੋ ਤੁਸੀਂ?
ਸਰ, ਮੈਂ ਕਾਸਮੈਟੋਲੋਜਿਸਟ ਹਾਂ।
ਰੀਲ ਜਦੋਂ ਪਹਿਲੀ ਰੀਲ ਪਾਈ ਸੀ ਤੁਹਾਨੂੰ ਤੋਂ ਕਿਹੜੀ ਚੀਜ਼ ਤੋਂ, ਮੈਂ ਤੁਹਾਨੂੰ ਦੁਬਾਰਾ ਫੇਰ ਪੁੱਛਦਾ ਵੀ ਉਤਸ਼ਾਹ ਕਦੋਂ ਮਿਲਿਆ?
ਉਤਸ਼ਾਹ ਮੈਨੂੰ ਫਿਫਥ ਕਲਾਸ 'ਚ ਮਿਲਿਆ ਸੀ।
ਅੱਛਾ, ਉਦੋਂ ਤੋਂ ਲੈ ਕੇ ਫਿਰ ਉਦੋਂ ਤੋਂ ਲੈ ਕੇ ਨੈੱਟ ਨਾਲ ਓਕੇ ਨੈੱਟ ਦੇ ਨਾਲ ਜੁੜੇ ਰਹੇ ਹੋ ਤੁਸੀਂ, ਇੰਟਰਨੈਟ ਦੇ ਨਾਲ, ਰੀਲਾਂ ਦੇ ਵਿੱਚ, ਫੇਸਬੁੱਕ ਤੇ, YouTube ਤੇ।
ਹਾਂਜੀ, ਉਤਸ਼ਾਹ ਤਾਂ ਉਦੋਂ ਦਾ ਸੀਗਾ ਸਰ, ਜੋਸ਼ ਕਦੇ ਨਹੀਂ ਖਤਮ ਹੋਇਆ, ਜੋਸ਼ ਉੱਤੇ ਹੀ ਹੈ। ਰੀਲਾਂ ਤਾਂ ਸਰ ਮੇਰੀਆਂ ਨਾ ਛੇ ਛੇ ਕੁ ਮਹੀਨੇ ਹੋਏ ਆ ਜਦੋਂ ਜਾ ਕੇ ਥੋੜ੍ਹੀਆਂ ਉਹ ਹੋਣ ਲੱਗੀਆਂ, ਗਰੋ ਹੋਣ ਲੱਗੀਆਂ। ਉਸ ਤੋਂ ਪਹਿਲਾਂ ਮੈਨੂੰ ਕੋਈ ਨਹੀਂ ਸੀ ਜਾਣਦਾ, ਬਟ ਮੈਂ ਕਦੇ ਛੱਡਿਆ ਨਹੀਂ। ਚਾਰ ਪੰਜ ਸਾਲ ਤੋਂ ਮੈਂ ਕੰਟੀਨਿਊਸਲੀ ਲੱਗੀ ਰਹੀ ਕਿ ਅੱਜ ਨਹੀਂ ਕੱਲ੍ਹ ਨਹੀਂ, ਕਦੇ ਤਾਂ ਮੈਨੂੰ ਕਿੱਕ ਮਿਲੂਗੀ, ਤੇ ਉਹ ਅੱਜ ਮਿਲ ਗਈ, ਮੈਨੂੰ ਬੁਲਾ ਲਿਆ।
ਹੁਣ ਮਹਿਸੂਸ ਹੁੰਦਾ ਵਾ ਵੀ ਜਦੋਂ ਕੋਈ ਲੋਕ ਮੇਰੇ ਵਰਗਾ ਵੀ ਫੋਟੋ ਖਿਚਾਉਂਦਾ ਤੁਹਾਡੇ ਨਾਲ, ਕਾਲਾ ਪੀਲਾ ਬੰਦਾ, ਤੇ ਮਹਿਸੂਸ ਹੁੰਦਾ ਵੀ ਮੈਂ ਫੇਮਸ ਹੋ ਗਈ ਹਾਂ?
ਰੰਗ ਵੈਸੇ ਸਰ ਦੁਨੀਆ ਤੇ ਦੋ ਹੀ ਹੈ, ਤੇ ਮੈਂ ਤੇ ਮੇਰਾ ਤਾਂ ਖੁਦ ਰੰਗ ਸਾਂਵਲਾ ਹੈ, ਠੀਕ ਹੈ। ਫੇਮਸ ਨਹੀਂ, ਹੱਲੇ ਵੀ ਲੱਗਦਾ ਕਿ ਹੱਲੇ ਬਹੁਤ।
ਇਹ ਮੇਕਅਪ ਦੀ ਮਿਹਰਬਾਨੀ ਹੈ ਕਿ ਵੈਸੇ ਹੀ ਉੱਦਾਂ ਮਿਹਰ?
ਮੇਕਅਪ ਦੀ ਮਿਹਰਬਾਨੀ ਹੈ, ਮੇਕਅਪ ਤੋਂ ਬਿਨਾਂ ਤੁਸੀਂ ਮੈਨੂੰ ਪਛਾਣ ਨਹੀਂ ਸਕਦੇ।
ਇਹ ਵਾਕਈ ਗੱਲ ਸਹੀ ਕਹੀ ਹੈ, ਮੇਕਅਪ ਦੀ ਮਿਹਰਬਾਨੀ ਹੈ ਕਿ ਤਾਂ ਸੁੰਦਰ ਲੱਗਦੀ ਆ।
ਬਿਲਕੁਲ ਸੁੰਦਰ ਲੱਗਦੀ ਆ।
ਪਰ ਜਿੱਥੇ ਇਹਨਾਂ ਦੇ ਆਪਾਂ ਚਿਹਰੇ ਦੀ ਗੱਲ ਕੀਤੀ ਆ, ਉੱਥੇ ਖੂਬਸੂਰਤੀ ਵਾਲੇ ਸ਼ਬਦ ਵੀ ਜਿਹੜੇ ਆ ਸੁਣਨ ਨੂੰ ਮਿਲਦੇ ਆ।
ਇਨਕਮ ਦਾ ਵੀ ਸੋਰਸ ਹੋਇਆ ਕੋਈ? ਜਦੋਂ ਤੁਸੀਂ ਨੈੱਟ ਦੇ ਨਾਲ ਜੁੜ ਗਏ, ਰੀਲਾਂ ਨਾਲ ਜੁੜ ਗਏ, ਫੇਸਬੁੱਕ ਨਾਲ ਜੁੜ ਗਏ, ਕੋਈ ਕਮਾਈ ਦਾ ਸਾਧਨ ਵੀ ਹੋਇਆ ਉੱਧਰੋਂ, ਕੁਛ ਆਇਆ ਵੀ ਆ ਕਦੇ?
ਨਹੀਂ ਨਹੀਂ ਸਰ, ਕਦੇ ਕੁਛ ਨਹੀਂ ਆਇਆ, ਕਦੇ ਕੁਛ ਨਹੀਂ ਆਇਆ।
ਤੇ ਫਿਰ ਸਿਰਫ ਫੇਮਸ ਹੋਣ ਵਾਸਤੇ ਆਪਾਂ ਕਰਦੇ ਜਾਂ ਕੋਈ ਕਮਾਈ ਦਾ? ਬਹੁਤ ਸਾਰੇ ਲੋਕਾਂ ਨੇ ਕਮਾਈ ਦਾ ਸਾਧਨ ਵੀ ਬਣਾਇਆ ਇਹਨੂੰ।
ਸਰ, ਇੱਕ ਸਵਾਲ, ਇੱਕ ਇਸ ਸਵਾਲ ਦੇ ਇੱਕ ਜਵਾਬ ਹੈ। ਅਹ ਮੇਰੇ ਮੰਮੀ ਕਹਿੰਦੇ ਆ ਕਿ ਲੋਕਾਂ ਦੀ ਪੂਰੀ ਜ਼ਿੰਦਗੀ ਨਿਕਲ ਜਾਂਦੀ ਹੈ ਸਕੂਨ ਲੱਭਦੇ ਕਿ ਸਕੂਨ ਕਿਹੜੀ ਚੀਜ਼ 'ਚ ਆ। ਮੇਰਾ ਸਕੂਨ ਹੈ ਇੰਡਸਟਰੀ 'ਚ ਕਿ ਮੈਂ ਫਿਲਮਾਂ 'ਚ ਆਵਾਂ, ਮੈਂ ਆਪਣੇ ਆਪ ਨੂੰ ਵੱਡੇ ਪਰਦੇ 'ਤੇ ਵੇਖਾਂ। ਉਸ ਕਰਕੇ ਮੈਂ ਪਹਿਲਾਂ ਹੀ ਇੱਕ ਬੈਕਬੋਨ ਬਣਾ ਲਿਆ। ਅੱਜ ਤੋਂ ਸਾਲ ਪਹਿਲਾਂ ਮੈਂ ਸਲੂਨ ਬਣਾ ਦਿੱਤਾ ਸੀ ਕਿ ਉੱਥੋਂ ਮੈਨੂੰ ਬੈਕਬੋਨ ਤੋਂ ਇਨਕਮ ਆਉਂਦੀ ਰਹੇ।
ਜੀ।
ਜਿਹੜਾ ਇਹ ਸਾਈਡ ਹੈ, ਇੱਥੋਂ ਮੈਂ ਪੈਸੇ ਨਹੀਂ ਕਮਾਉਣੇ, ਇੱਥੋਂ ਮੈਂ ਫੇਮ ਕਮਾਉਣਾ, ਮੈਂ ਆਪਣਾ ਨਾਮ ਬਣਾਉਣਾ ਬਸ।
ਪੈਸੇ ਕਿੱਥੋਂ ਆਉਂਦੇ ਆ?
ਪੈਸੇ ਸਲੂਨ ਮੇਰਾ ਜਲੰਧਰ ਦੇ ਵਿੱਚ ਸਲੂਨ ਹੈ ਮੇਰਾ।
ਅੱਛਾ, ਸਲੂਨ।
ਹਾਂਜੀ, ਸਲੂਨ ਮੇਰਾ।
ਮਤਲਬ ਇਹਦੇ ਚੋਂ ਨਹੀਂ ਹਜੇ ਕੁਛ ਆਇਆ?
ਨਹੀਂ ਨਹੀਂ, ਇੱਕ ਰੁਪਈਆ ਨਹੀਂ
ਮਤਲਬ ਇਹਦੇ ਚ ਤੁਹਾਨੂੰ ਜੇ ਆਇਆ ਤੇ ਪਬਲਿਸਿਟੀ ਆਈ ਆ ਲੋਕਾਂ ਨੂੰ, ਪਬਲਿਸਿਟੀ ਆਈ ਆ।
ਆ। ਬਿਲਕੁਲ ਬਿਲਕੁਲ ਬਿਲਕੁਲ।
ਹੁਣ ਕੀ ਜਿਵੇਂ ਅੱਜ ਤੁਹਾਡਾ ਇੱਥੇ ਮਾਨ ਸਨਮਾਨ ਤੁਹਾਨੂੰ ਮਿਲਾਇਆ ਵੀ ਖੁੱਲ੍ਹੇ ਮੰਚ ਤੇ, ਤੇ ਕੀ ਮਹਿਸੂਸ ਹੋਇਆ?
ਬਹੁਤ ਹੀ ਜ਼ਿਆਦਾ ਵਧੀਆ ਹੋਇਆ। ਮੈਂ ਜੋਸ਼ ਟੀਮ ਦਾ ਸਾਰੇ ਦਾ thank you ਕਰਦੀ ਹਾਂ ਬਹੁਤ ਬਹੁਤ ਜ਼ਿਆਦਾ, ਜਿਨ੍ਹਾਂ ਨੇ ਇੰਨੇ ਕਾਬਿਲ ਮੈਨੂੰ ਸਮਝਿਆ। ਠੀਕ ਹੈ, ਬਾਕੀ ਉਹ ਬਹੁਤ ਜ਼ਿਆਦਾ ਵਧੀਆ ਕਰ ਰਹੇ ਜਿਹੜਾ ਅੱਜ ਚੀਜ਼ ਦਾ ਤਿਉਹਾਰ ਉਹਨਾਂ ਨੇ ਮਨਾਇਆ ਉਹਦੇ ਵਾਸਤੇ।
ਫਿਲਮ ਦਾ ਤੁਸੀਂ ਗੱਲ ਕੀਤੀ ਵੀ ਰਾਜਨ ਬੱਤਰਾ ਜੀ ਨਾਲ ਕੰਮ ਕੀਤਾ, ਮੈਂ ਵੀ ਉਹਨਾਂ ਦੇ ਨਾਲ ਕੰਮ ਕੀਤਾ।
ਅੱਛਾ ਜੀ,
ਵੀਹ ਕੁ ਸਾਲ ਹੋ ਗਏ ਮੈਨੂੰ ਦੂਰਦਰਸ਼ਨ ਦੀਆਂ ਸਟੇਜਾਂ ਦੇ ਉੱਤੇ ਕਰਦਿਆਂ ਨੂੰ, ਸਟਾਰ ਨਾਈਟ, ਲਾੜਾ ਲਸ਼ਕਾਰਾ ਤੇ ਹੋਰ ਪ੍ਰੋਗਰਾਮ। ਉਹਨਾਂ ਨਾਲ ਪਿੱਛੇ ਜੇ ਅੱਜ ਅੱਜ ਦੇ ਲਫੰਗੇ ਦੀ ਕੱਚੇ ਧਾਗੇ ਫਿਲਮ ਕਰਨ ਦਾ, ਉਹ ਉਹ ਕੱਚੇ ਧਾਗੇ ਪੰਜਾਬੀ ਮੂਵੀ ਬਣੀ ਸੀਗੀ, ਉਹ 'ਚ ਕੈਲੇ ਜੈਲੇ ਦਾ ਕਰੈਕਟਰ ਸੀਗਾ।
ਅੱਛਾ, ਕੱਚੇ ਧਾਗੇ ਬਹੁਤ ਪੁਰਾਣੀ ਹੈ। ਹਾਂਜੀ
ਤੇ ਤੁਸੀਂ ਉਹਦੇ 'ਚ ਕਿਹੜਾ ਕਰੈਕਟਰ ਕੀਤਾ ਸੀ ਜਿਹੜੀ ਅੱਜ ਫਿਲਮ ਸੀ?
ਸਰ, ਮੈਂ ਲੀਡ ਤੇ ਕਰੈਕਟਰ ਕੀਤਾ ਹੈ, ਪਿਆਰ ਨਾਲੋਂ ਯਾਰ ਚੰਗੇ ਮੂਵੀ ਦੇ ਵਿੱਚ ਲੀਡ ਆਰਟਿਸਟ ਦਾ ਕਰੈਕਟਰ ਕੀਤਾ ਮੈਂ। ਉਹ ਵੀ ਮੈਨੂੰ ਇੱਦਾਂ ਕੰਮ ਮਿਲ ਗਿਆ। ਮੈਂ ਮੇਕਅਪ ਆਰਟਿਸਟ ਲਈ ਗਈ ਸੀ ਉਹਨਾਂ ਤੋਂ, ਉਹਨਾਂ ਨੇ ਮੈਨੂੰ ਵੇਖਿਆ, ਮੈਨੂੰ ਕਹਿੰਦੇ ਆਡੀਸ਼ਨ ਦਿਓ ਮੈਡਮ ਜੀ। ਮੈਂ ਆਡੀਸ਼ਨ ਦੇ ਦਿੱਤੇ ਹੈਗੀ ਤਾਂ ਮੈਂ ਥੀਏਟਰ ਆਰਟਿਸਟ ਸੀਗੀ। ਮੈਨੂੰ ਕਹਿੰਦੇ ਮੈਡਮ ਜੀ ਲੀਡ ਤੇ ਕੰਮ ਕਰੋ। ਮੈਂ ਕਰ ਲਿਆ ਜੀ, ਕਰਾ ਲਓ।
ਇੱਕ ਇੱਕ ਕਲਾਕਾਰਾਂ ਨੂੰ ਸ਼ਿੰਗਾਰਨ ਗਏ ਸੀ, ਉਹਨਾਂ ਨੇ ਇਹਨੂੰ ਹੀ ਸ਼ਿੰਗਾਰਤਾ।
ਸਾਨੂੰ ਸ਼ਿੰਗਾਰਤਾ, ਬਹੁਤ ਵਧੀਆ ਮੌਕਾ ਮਿਲਿਆ।
ਸੋ ਕੀ ਕਹਿਣਾ ਚਾਹੋਗੇ ਐਂਡ ਦੇ ਉੱਤੇ, ਕੀ ਤੁਹਾਡਾ ਮੈਸੇਜ?
ਐਂਡ ਦੇ ਉੱਤੇ ਇੱਕ ਤਾਂ ਕਹਿਣਾ ਚਾਹਾਂਗੀ ਕਿ ਜਿਹੜੇ ਜੋਸ਼ ਸਰ ਹੁਣੀ ਅੱਜ ਜੋਸ਼ ਟੀਮ ਜਿਹੜੀ ਇੰਨਾ ਵਧੀਆ ਉਪਰਾਲਾ ਕਰ ਰਹੀ ਹੈ ਤੀਜ ਦੇ ਤਿਉਹਾਰਾਂ ਨੂੰ ਲੈ ਕੇ, ਕਿਉਂਕਿ ਪਿੰਡਾਂ ਦੇ ਵਿੱਚ ਖਤਮ ਹੁੰਦਾ ਜਾ ਰਿਹਾ, ਹਰ ਇੱਕ ਜਗ੍ਹਾ ਤੇ ਖਤਮ ਹੁੰਦਾ ਜਾ ਰਿਹਾ, ਲੋਕੀ ਅਨਸੋਸ਼ਲ ਹੋ ਗਿਆ, ਬਸ ਫੋਨਾਂ ਤੇ ਰਹਿ ਗਿਆ। ਤੇ ਮੈਂ ਚਾਹੁੰਦੀ ਹਾਂ ਕਿ ਇਸ ਚੀਜ਼ ਨੂੰ ਦੁਬਾਰਾ ਲੈ ਕੇ ਆਇਆ ਜਾਵੇ। ਵਿਰਸਾ ਹੀ ਹੈ ਸਾਡਾ, ਪੁਰਾਣੀਆਂ ਚੀਜ਼ਾਂ ਆ, ਪੁਰਾਤਨ ਚੀਜ਼ਾਂ ਨੂੰ ਵਾਪਸ ਲੈ ਕੇ ਆਇਆ ਕਿ ਤਾਂ ਕਿ ਲੋਕ ਜੁੜੇ ਰਹਿਣ। ਤੇ ਦੂਜੀ ਗੱਲ ਮੈਂ ਰੁੱਖ ਲਗਾਉਣ ਦਾ ਜ਼ਰੂਰ ਕਵਾਂਗੀ। ਜੇ ਲੱਗਦਾ ਸਾਨੂੰ ਕਿ ਗਰਮੀ ਵੱਧ ਹੈ, ਇਕੱਲੀ ਗਰਮੀ ਨਹੀਂ ਵੱਧ ਹੈ, ਇਨਸਾਨੀ ਸਰੀਰ ਨੂੰ ਵੀ ਬੜੀਆਂ ਪ੍ਰੋਬਲਮਸ ਹੋ ਰਹੀਆਂ ਆ ਗਰਮੀ ਕਰਕੇ, ਤੇ ਰੁੱਖ ਜ਼ਰੂਰ ਲਗਾਓ।
ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਜੀ,
Thank you sir.
thank you.